Ladies and gentlemen, are you ready?
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ ਵਲੋਗ ਸਾਡਾ ਹੈਗਾ ਜੋ ਆਪਾਂ ਕਰਨਾ ਜੀ ਬਾਲਣ ਇਕੱਠਾ। ਪਿੰਡ ਦੇ ਸਾਡੇ ਇੱਥੇ ਮੋੜ ਤੇ ਲੰਗਰ ਚੱਲੇਗਾ ਚਾਹ ਦਾ, ਜੋ ਕਿ ਤੁਹਾਨੂੰ ਪਤਾ ਪੋਹ ਦਾ ਮਹੀਨਾ ਆ। ਤੇ ਆ ਜਾਓ ਫਿਰ ਤੁਹਾਨੂੰ ਦੱਸੀਏ ਕਿੰਨੀ ਤੋਂ ਕਿੰਨੀ ਤਰੀਕ ਦਾ ਲੰਗਰ ਹੈ। 28 ਦਸੰਬਰ ਤੱਕ ਲੰਗਰ ਹੈ, 21 ਤੋਂ ਲੈ ਕੇ ਚਾਹ ਦਾ ਲੰਗਰ ਚੱਲੇਗਾ ਡੇਲੀ। ਤੇ ਉਹਦੇ ਵਾਸਤੇ ਸਾਨੂੰ ਬਾਲਣ ਇਕੱਠਾ ਕਰਨਾ ਪੈਣਾ ਆ। ਤੇ ਰੋਹਿਤ ਦਾ ਫੋਨ ਆਇਆ, ਸੁੱਖੇ ਦਾ ਫੋਨ ਆਇਆ ਕਿ ਆ ਜਾਓ ਬਾਲਣ ਇਕੱਠਾ, ਗੁਰਦੁਆਰਾ ਸਾਹਿਬ ਆ ਜਾਓ। ਤੇ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ। ਰੋਹਿਤ ਦਾ ਟਰੈਕਟਰ, ਰੋਹਿਤ ਦਾ ਬੰਬੂ ਕਾਟ।
4x4।
Gurdwara ਸਾਹਿਬ ਐਂਟਰ ਕਰਕੇ ਆਪਾਂ ਆਪਣੇ। ਇੱਧਰ ਆ ਦੇਖੋ ਜੀ, ਸੁਖਮਨਪ੍ਰੀਤ ਸਿੰਘ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੂਟ ਕਿੱਥੇ ਬਾਬਾ ਜੀ?
ਵਾਹਿਗੁਰੂ ਖਾਲਸਾ ਫਤਿਹ।
ਚੱਪਲਾਂ ਕਿੱਥੇ ਲਾਏ ਆ?
ਰੋਹਿਤਪ੍ਰੀਤ ਸਿੰਘ ਕਿੱਥੇ ਆ?
ਉਹ ਘਰ ਗਏ ਆ। ਇੱਧਰ।
ਭਾਈ ਹੁਣੀ ਚਾਹ ਬਣਾਉਂਦੇ ਹੋਏ ਇੱਧਰ।
ਯਾਰ, ਸੁੱਖਾ ਕਹਿੰਦਾ ਚਾਹ ਪੀਣੀ ਆ।
ਸੁੱਖਾ ਅਮਲੀ ਆ ਤੂੰ ਚਾਹ ਦਾ ਓਏ।
ਕਿੱਦਾਂ ਸੰਨੀ?
ਹੋਰ ਠੀਕ ਠਾਕ? ਕਾਇਮ?
ਸੰਨੀ ਕਿੱਦਾਂ ਸ਼ੋਅ ਹੋ ਜਾਂਦਾ।
ਬਾਈ ਕਹਿੰਦੇ ਜਨਰੇਟਰ ਸਟਾਰਟ ਕਰੋ, ਅਨਾਊਂਸਮੈਂਟ ਕਰਨੀ ਆ। ਤੇ ਕੀ ਸਨੀ ਜੰਦਰਾ ਨਹੀਂ ਖੋਲ੍ਹਦਾ ਪਿਆ। ਚੱਲ ਖੁੱਲ੍ਹ ਗਿਆ ਓਏ। ਯਾਰ, ਦੀ ਕਹਿਣੀ। ਇਹ ਚੱਲਾ ਡੀਜ਼ਲ ਵਿੱਚ। ਉਹ ਲਵੀ ਵੀ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਚੜ੍ਹਦੀ ਕਲਾ।
ਸੈਲਫ ਮਾਰਦਾ।
ਮਾਰਦੇ।
ਚਲਾ, ਚਲਾ ਦੇ।
ਚਲਾ, ਚਲਾ, ਚਲਾ ਦੇ।
ਇਹ ਕੀ ਚੱਕਰ ਆ?
ਆਹ ਦੇਖੋ ਜੀ ਭਾਈ ਹੁਣ ਗੱਡੀ, ਚੋਰ, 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 ਚੋਰ। ਇਹ ਆ ਉਹ ਵੀ ਚੀਮਾ ਜੀ। ਚੀਮਾ ਜੀ, ਕੀ ਹਾਲ ਆ?
ਹਾਂ, ਵਧੀਆ।
ਮੈਂ ਕਿਹਾ ਪੂਰੀ ਪੂਰੀ। ਠੀਕ ਠਾਕ ਹੋ? ਓ ਬੱਲੇ ਚਾਚਾ।
ਲੈ ਚੱਲਾ ਬੰਦਾ।
ਚਾਚਾ ਕਿੱਥੇ ਲੈ ਚੱਲਾ ਅੱਜ?
ਅਸਤਰ, ਅਸਤਰ, ਅਸਤਰ।
ਆਹ ਹੀ ਕਰਤਾ। ਉਹ ਧੂੰਆਂ, ਬਲੈਕ ਧੂੰਆਂ।
ਬਲੈਕ ਧੂੰਆਂ।
ਕਾਲਾ ਮਾਲ ਖਾਧਾ ਟਰੈਕਟਰ ਨੇ।
ਕੀ ਕਹਿੰਦੇ? ਵਧੀਆ ਬਣਦਾ ਇੱਥੇ ਤਾਂ ਖੜਾ ਆ।
ਇਹ ਸੱਚੀ ਵਲੌਗ ਬਣਾਉਂਦਾ ਜਾਂ ਉਦਾਂ ਹੀ ਆ?
ਸੱਚੀ ਵਲੌਗ ਬਣਦੇ ਆ ਕਿ ਇਹ ਚਾੜ੍ਹਨ ਵਾਲਾ ਵਲੌਗ? ਚਾਚਾ ਜੀ। ਆ ਪਵਾਏਗਾ ਜੀ ਟਰਾਲੀ।
ਸਿੱਧਾ ਕਰ, ਸਿੱਧਾ ਸਿੱਧਾ ਜਾ ਤੇ।
ਟਾਇਰ ਬਾਹਰ ਕਢਾ ਲੈ, ਭਾਵੇਂ ਪਾਥੀਆਂ ਮਿੱਧ ਦੇ ਉਹਨਾਂ ਦੀਆਂ।
ਹਾਂ।
ਆ ਭਾਈ, ਤੁਹਾਡੀ ਸੇਵਾ ਲੱਗ ਗਈ ਟਰਾਲੀ ਦੀ।
ਬਾ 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 ਬਾ, ਜ਼ਿਆਦਾ ਨਹੀਂ, ਥੋੜਾ ਇੱਧਰ ਘੁਮਾ ਦੇ ਹੁਣ।
ਭਾਈ ਉਹਨਾਂ ਦੇ 35 ਅੰਦਰ ਖੜਾ ਆ।
ਸਿੱਧਾ ਹੀ ਆ, ਸਿੱਧਾ ਹੀ ਹੁਣ।
ਜਾਨ ਇੱਧਰ ਮਰੀ, ਧੱਕਾ ਮਾਰ ਲਾਂਗੇ ਟਰਾਲੀ ਨੂੰ।
ਬਸ ਚੱਕ ਰੇ, ਚੱਕ ਰੇ ਓਏ।
ਆਂਦੇ, ਚੱਲ ਚੱਲ ਚੱਲ, ਆਂਦੇ।
ਗੁੱਲਾ ਗੱਡੀ ਜੀ ਓ ਬੋਤੀ।
ਕੱਟ ਲੈ।
ਓਏ, ਕੱਟ ਲੰਬਾ ਰੱਖੀ ਤੇ ਤੈਨੂੰ ਪਤਾ ਹੀ ਆ ਆਪਣੇ ਤੂੰ।
ਆਂਦੇ, ਆਇਆ ਆਇਆ ਆਇਆ। ਸਿੱਧਾ ਆਂਦੇ, ਸਿੱਧਾ ਐਨ ਕੱਟ, ਸਿੱਧਾ ਹੋ, ਐਨ ਜਾਣਾ ਸਿੱਧੇ ਆਂਦੇ। ਚੱਲ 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 ਚੱਲ, ਦੱਸ, ਸਿੱਧਾ ਆਂਦੇ, ਸਿੱਧਾ ਆਂਦੇ, ਇੱਥੇ ਕਰਾਂ ਦੇ। ਐ ਰੱਖ, ਐਨ ਰੱਖ, ਐਨ ਰੱਖ, ਐਨ ਨੂੰ ਐਨ ਰੱਖ, ਜਾਣ ਦੇ।
ਉੱਥੋਂ ਲੈ ਜਾ ਮੋਠੇ ਆ ਉਰਲੇ ਪਾਸਿਓਂ।
ਅਬ ਸਾਗ।
ਇਹ ਆ ਜਿੱਥੇ ਟਰੈਕਟਰ ਖੜਾ, ਉੱਥੋਂ ਦੋ ਲੱਖ ਨੂੰ
ਬੱਲੀ।
ਆ ਜਾ ਓਏ। ਓਏ, ਬੜਾ ਭਾਰਾ ਮੋਸ਼ਾ ਜਗਾ।
ਇੱਧਰ ਚੱਕਦੇ ਆ, ਉਧਰ ਸਟਾਰਟ ਉਧਰ ਨੂੰ।
ਚੱਕ ਤੇ ਮੈਂ ਇੱਧਰ ਨੂੰ ਘੁਮਾਵਾਂ।
ਆ ਫੜ ਓਏ।
ਠੀਕ ਹੈ ਨਾ?
ਆ ਚੱਕ ਲੱਦ ਗਈ, ਆ ਜਾ ਮੇਰੇ ਭਰਾ।
ਦੇਖੋ। ਹਾਂ, ਆ ਬੱਲੇ ਯੋਧਿਆ ਚੱਕ। ਕੀ ਗੱਲ? ਵਹੀਂ ਤੇ ਆ ਯਾਰ ਭਾਈ, ਬਾਲਣ ਇਕੱਠਾ ਕਰਨੇ। ਠੀਕ ਹੈ, ਕਨਫਰਮ।
ਬਾ ਠੀਕ ਆ।
ਹਲੋ।
ਨਾਲ ਨਾਲ ਹੀ ਉਹ ਮਿਲ ਜਾਂਦਾ ਸੇਵਾ ਮੇਵਾ।
ਸੁਖਮਨ ਨੇ ਸੇਵਾ ਲੁੱਟੀ ਗਈ, ਨਾਲ ਨਾਲ ਫਲ ਮਿਲ ਜਾਂਦਾ।
ਰੁਕ ਰੁਕ, ਸਵਾਗਤ ਕੀਤਾ ਜਾਂਦਾ।
ਹੁਣ ਬਾਲਣ ਨੂੰ ਹੱਥ ਲਾਇਆ ਸਵਾਗਤ ਕੀਤੀ ਇਹਨਾਂ ਨੇ। ਪਹਿਲੀ ਵਾਰੀ ਹੱਥ ਲਾਇਆ ਇਹਨਾਂ ਨੇ ਬਾਲਣ ਨੂੰ। ਬਹੁਤ ਧੰਨਵਾਦੀ ਆਪਾਂ, ਤੁਸੀਂ ਬਾਲਣ ਨੂੰ ਹੱਥ ਲਾਇਆ ਬਹੁਤ ਜ਼ਿਆਦਾ। ਜੈਕਟ ਕਿਹਦੀ ਪਾਲੀ ਆ? ਆਹ ਦੇਖ ਲਓ ਜੀ, ਲਬਾਣਿਆਂ ਨੇ ਸੇਵਾ ਲੁੱਟ ਲਈ ਜੀ ਸੁਖਮਨ ਦੇ ਮਹੱਲੇ ਨੇ। ਤੇ ਹਜੇ ਕਹਿੰਦੇ ਹੋਰ ਬਾਲਣ ਹੈਗਾ, ਆਜੋ ਆਜੋ। ਇੱਥੋਂ ਮੈਨੂੰ ਲੱਗਦਾ ਟਰਾਲੀ ਭਰੋਈ ਨਹੀਂ ਫੁੱਲ, ਅੱਧੀ ਤੋਂ ਉੱਪਰ ਹੋਈ ਗਈ ਆ, ਫੁੱਲ ਹੀ ਹੋ ਗਈ ਆ। ਤੇ ਇਹ ਸੁਖਮਨ ਘਰੋਂ ਚਾਹ ਆ ਗਈ ਆ, ਚਾਹ ਪੀ ਸਕਦੇ ਪਏ ਆ।
ਥਾਰ ਤੋਂ ਘੁੰਮਦਾ ਹੁੰਦਾ।
ਇਸ ਤੋਂ ਬਾਅਦ ਫੇਰ ਬਾਲਣ ਇਕੱਠਾ ਕਰਾਂਗੇ।
ਓਏ ਇੱਧਰ ਕੀ ਤਮੂੜੀ ਉਹਦੇ ਬਾਹ ਹੱਥ ਮਾਰੀ, ਹੱਥ ਮਾਰੀ।
ਇਹ ਨਹੀਂ, ਇਹਨੇ ਨਹੀਂ ਵੜਨਾ, ਠੰਡ 'ਚ ਨਹੀਂ ਵੜਨਾ।
ਹੌਲੀ ਹੌਲੀ ਜਾਣ ਦੇ, ਕੋਈ ਆਵਾਜ਼ ਨਾ ਮਾਰੇ।
ਵਾਹ ਵਾਹ ਜੀ।
ਉਹ ਵਾਲਾ ਕੀ ਹਾਲ ਹੈ? ਉਹ ਅੰਦਰ ਆਣਾ।
ਓਏ ਬਾਈ, ਕਮਾਓ ਯਾਰ।
ਲਓ ਵੀ ਬਾਲਣ ਲਾ ਆਏ ਆ, ਫੇਰ ਇੱਕ ਵਾਰ ਲੈਣ ਚੱਲੇ ਬਾਲਣ ਤੇ ਇੱਟਾਂ ਲੈਣ ਚੱਲੇ ਆਪਾਂ। ਨਾਲ ਸਾਡੇ ਨਾਲ ਪ੍ਰੀਤ ਵੀ ਆ ਗਿਆ ਆ। ਹੋਰ ਸਿੰਘਾ, ਕੀ ਹਾਲ ਆ?
ਵਧੀਆ ਵਧੀਆ।
ਲੋ ਬਈ, ਆ ਗਏ ਆਪਾਂ ਇੱਥੋਂ ਵੀ ਮੌਸਮ ਚੱਕਣ। ਬੜਾ ਔਖਾ ਲੱਦਿਆ ਮੋਸ਼ਾ ਵੱਡਾ। ਬਸ ਕਰੋ।
ਅੱਗ ਸੌਖੀ ਲੱਗ ਜਾਏਗੀ ਮੈਂ ਕਿਹਾ।
ਬਸ ਠੀਕ ਆ।
ਚਲੋ ਫਿਰ।
ਕਰਦੇ ਗੱਬੇ।
ਚਲੀਏ।
ਹੋ ਗਿਆ, ਹੋ ਗਿਆ, ਹੋ ਗਿਆ। ਓ ਕਾਲੇ, ਇਹ ਹੈ ਚੰਗੀ ਪੋਚਾ।
ਸਤਿ ਸ੍ਰੀ ਅਕਾਲ। ਇਹਦੀ ਵੀ ਟਿੰਗਰੀਆ ਬਾਲਣ ਨਿਕਲ ਆਣਾ ਪਤਲਾ ਪਤਲਾ ਬਰੀਕ ਬਰੀਕ।
ਦੇਖੋ ਕਰਤਾ, ਪਲਾਨ ਹੀ ਖਰਾਬ ਕਰਤਾ ਉਹਨੇ।
ਉਹ ਭਾਂਡੇ ਲੱਦ ਲਏ ਆ, ਕਿਉਂ ਸੰਨੀ ਸਿਆਂ? ਭਾਂਡੇ ਲੱਦ ਲਏ ਆ ਤੇ ਹੁਣ ਚੱਲੇ ਮੋੜ ਤੇ ਆਪਾਂ।
ਬਹਾਦਰ ਸਿੱਖੀ, ਪੂਜਿਆ ਗੁਜਰੀ ਮਾਂ ਹੈ ਸਿੱਖੀ, ਤਲਵਾਰਾਂ ਦੀ ਛਾਂ ਹੈ ਸਿੱਖੀ। ਧੰਨ ਧੰਨ ਭਾਈ ਦਿਆਲਾ ਸਿੱਖੀ, ਸ਼ਹਾਦਤ ਦਾ ਹੈ ਪਿਆਲਾ।
ਉਹ ਵੀ ਇੱਟਾਂ ਚੱਕਣ ਲੱਗੇ ਮੁੰਡੇ, 10-12 ਇੱਟਾਂ ਚੱਕਣਗੇ ਇੱਥੋਂ। ਫੇਰ ਆਪਾਂ ਚੱਲਾਂਗੇ ਉੱਥੇ ਸਿੱਧਾ ਹੀ ਅੱਡੇ ਤੇ। ਤੇ ਆਜੋ ਫਿਰ ਅੱਡੇ ਵੱਲ ਚੱਲੀਏ ਫਿਰ। ਉਹ ਵੀ ਮੁੰਡੇ ਨੇ ਇੱਟਾਂ ਸੁੱਟਤੀਆਂ ਵੇ, ਚਲੋ ਮਾਰੋ ਸੈਲਫ। ਆਹ ਡਰਾਈਵਰ ਸਾਹਿਬ।
ਅੱਡੇ ਤੇ ਪਹੁੰਚ ਗਏ ਆ। ਮੁੱਢ ਪਾੜਾਂਗੇ ਪਹਿਲਾਂ ਹੌਲੀ ਹੌਲੀ, ਵੱਡੀ ਵੱਡੀ ਲੱਕੜਾਂ ਮੋਛੇ ਪਾੜਾਂਗੇ ਤੇ ਭਾਂਡੇ ਲਾਵਾਂਗੇ ਇੱਥੇ, ਅੰਦਰ ਰੱਖਾਂਗੇ ਭਾਂਡੇ ਇੱਥੇ। ਚਲੋ ਭਾਂਡੇ ਰੱਖੀਏ ਪਹਿਲਾਂ।
ਬੰਦ ਕਰੀ।
ਆ ਪਤੀਲੇ ਮਾਂਜ ਲਿਓ ਓਏ, ਕੱਲ ਸਵੇਰੇ ਆਣਗੇ। ਜਾਂ ਹੁਣ ਮਾਂਜ ਲਿਓ, ਹੁਣ ਮਾਂਜ ਲਿਓ। ਹਾਏ ਨਲਕੇ ਦੀ ਬੋਕੀ ਵੀ ਪਾਣੀ ਆ।
ਇਹ ਦੰਦ ਮਾਰ ਦੇਣਾ ਤੇਰਾ।
ਥੋੜੀ ਜਿਹੀ ਮਾਰ ਲਾਂ ਕਿਹਾ ਮੈਂ, ਇੱਕ ਮਾਰ ਥੋੜੀ ਜਿਹੀ।
ਚਨਾ। ਲੈ ਮੈਂ ਠੋਕ ਕੇ ਖਾ। ਯਾਰ ਬਣਾ ਮਣੀ ਗੱਡੀ ਦੀ। ਬਣਾ ਸਾਡੀ ਯਾਰ ਨਿੱਕੇ ਨਾ ਪੀਣਾ।
ਆ ਲੈ ਫੜ, ਵੱਡਾ ਹੀ ਫੜ ਤੂੰ।
ਓਏ
ਓਏ ਓਏ, ਲੈਣ ਬੈਠੇ, ਲੈਣ ਬੈਠੇ ਨਹੀਂ ਖਰਾਬ ਹੈ।
ਵੱਡਾ ਵੱਡਾ।
ਓਏ ਭਰਾਵਾ, ਪਰੇ ਰਵਾ, ਮੇਰਾ ਫੋਨ ਮਾਰ ਦੇ।
ਉਹ ਵੀ ਕੰਮ ਨਿਬੜ ਗਿਆ ਆ ਤੇ ਕੱਲ ਲੰਗਰ ਚੱਲੇਗਾ ਇੱਥੇ। ਤੇ ਗੁਰਵੀਰ ਵੱਲੋਂ ਸੇਵਾ ਹੋ ਗਈ ਆ। ਆਇਆ ਤੂੰ ਨਹੀਂ ਪਰ ਕਾਕਾ ਤੂੰ, ਪਰ ਸੇਵਾ ਲੁੱਟ ਲਈ, ਲੂਣ ਦੇ ਚੌਲ ਸੇਵਾ ਲੁੱਟ ਲਈ ਨੇ। ਤੇ ਆਪਾਂ ਚੱਲਦੇ ਗੁਰਵੀਰ ਦੇ ਘਰ ਲੂਣ ਵਾਲੇ ਚੌਲ ਖਾਣ। ਅੱਜ ਦਾ ਵਲੋਗ ਇੱਥੇ ਸਮਾਪਤ ਹੈ ਤੇ ਚਲੋ ਮਿਲਦੇ ਫਿਰ ਅਗਲੇ ਵਲੋਗ ਤੇ। Okay, bye.